ਅੱਜ ਦੀ ਜਮਾਤ 'ਚ ਅਸੀਂ ਗੱਲ ਕਰਾਂਗੇ ਪਾਪਾ ਤੇ ਪਾਪਾਂ 'ਚ ਕੀ ਫਰਕ ਹੈ। ਪਾਪਾ ਹੁੰਦਾ ਫਾਦਰ ਤੇ ਪਾਪਾ ਹੁੰਦਾ ਬਹੁਤ ਸਾਰੇ ਪਾਪ। ਇਸ ਜਮਾਤ 'ਚ ਅਸੀਂ ਗੱਲ ਕਰਾਂਗੇ ਕਿ ਰਾਜਾ ਤੇ ਰਾਜਾਂ 'ਚ ਕੀ ਫਰਕ ਹੁੰਦਾ ਹੈ। ਰਾਜਾ ਹੁੰਦਾ ਕਿੰਗ ਤੇ ਰਾਜਾਂ ਹੁੰਦੀਆਂ ਬਹੁਤ ਸਾਰੀਆਂ ਸਟੇਟ। ਅੱਜ ਦੀ ਜਮਾਤ ਵਿੱਚ ਅਸੀਂ ਗੱਲ ਕਰਾਂਗੇ ਕਿ ਲਗਾਖਰ ਬਿੰਦੀ ਕਿਹੜੀਆਂ-ਕਿਹੜੀਆਂ ਲਗਾਂ ਦੇ ਨਾਲ ਲੱਗਦੀ ਹੈ। ਅੱਜ ਆਪਾਂ ਇਹ ਵੀ ਗੱਲ ਕਰਾਂਗੇ ਕਿ ਬਿੰਦੀ ਪੈਣ ਦੇ ਨਾਲ ਤੇ ਨਾ ਪੈਣ ਦੇ ਨਾਲ ਜਿਹੜੇ ਅਰਥਾਂ ਦੇ ਅਨਰਥ ਹੋ ਜਾਂਦੇ ਨੇ ਤੇ ਅਰਥ ਹੀ ਬਦਲ ਜਾਂਦੇ ਨੇ। ਇੱਕੋ ਜਿਹੇ ਸ਼ਬਦਾਂ ਦੀ ਲੜੀ ਨੂੰ ਅਸੀਂ ਲੈ ਕੇ ਆਵਾਂਗੇ ਤੁਹਾਡੇ ਸਾਹਮਣੇ। ਅੱਜ ਦੀ ਜਮਾਤ ਦੇ ਵਿੱਚ ਆਪਾਂ ਗੱਲ ਕਰਾਂਗੇ ਬਿੰਦੀ ਬਾਰੇ, ਬਿੰਦੀ ਕਿੱਥੇ ਪੈਂਦੀ ਹੈ ਤੇ ਕਿੱਥੇ ਨਹੀਂ। ਅੱਜ ਦੀ ਜਮਾਤ ਨੂੰ ਅੱਗੇ ਭੇਜਣਾ ਨਾ ਭੁੱਲਣਾ। ਤੁਹਾਡਾ ਬਹੁਤ ਬਹੁਤ ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ। ਮੈਂ ਹਾਂ ਤੇਜਿੰਦਰ ਸਿੰਘ ਮਾਨਸਾ ਤੇ ਤੁਸੀਂ ਦੇਖ ਰਹੇ ਹੋ ਚੈਨਲ Tejinder punjabi। ਪੰਜਾਬੀ ਮਾਂ ਬੋਲੀ ਦੀਆਂ ਜਮਾਤਾਂ ਦੇ ਤਹਿਤ ਅੱਜ ਅਸੀਂ ਇੱਕ ਹੋਰ ਜਮਾਤ ਤੁਹਾਡੇ ਸਨਮੁਖ ਕਰਨ ਜਾ ਰਹੇ ਹਾਂ, ਜੋ ਹੈਗੀ ਲਗਾਖਰ ਬਿੰਦੀ। ਜਿਸ ਤਰ੍ਹਾਂ ਕਿ ਸਾਨੂੰ ਸਾਰਿਆਂ ਨੂੰ ਪਤਾ ਹੈ ਕਿ ਪੰਜਾਬੀ ਦੇ ਵਿੱਚ ਤਿੰਨ ਲਗਾਖਰ ਹਨ, ਟਿੱਪੀ, ਬਿੰਦੀ ਤੇ ਅੱਧਕ। ਅੱਜ ਅਸੀਂ ਬਿੰਦੀ ਬਾਰੇ ਗੱਲ ਕਰਾਂਗੇ। ਬਹੁਤ ਵਾਰ ਸੁਣਨ ਚ ਆਇਆ ਹੈ ਕਿ ਕਹਿੰਦੇ ਨੇ ਕਿ ਜੇਕਰ ਬਿੰਦੀ ਪਾ ਦਈਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ ਤੇ ਜੇਕਰ ਬਿੰਦੀ ਨਾ ਪਾਈਏ ਤਾਂ ਵੀ ਕੋਈ ਫਰਕ ਨਹੀਂ ਪੈਂਦਾ। ਸੋ ਅੱਜ ਅਸੀਂ ਇੱਥੇ ਗੱਲ ਕਰਾਂਗੇ ਕਿ ਜਦੋਂ ਬਿੰਦੀ ਪਾਉਣੇ ਆ ਜਾਂ ਨਹੀਂ ਪਾਉਂਦੇ, ਉਦੋਂ ਕਿਵੇਂ ਸ਼ਬਦਾਂ ਦੇ ਅਰਥ ਬਦਲ ਜਾਂਦੇ ਆ। ਤੇ ਅੱਜ ਅਸੀਂ ਇੱਥੇ ਸਾਰੇ ਸ਼ਬਦ ਉਹ ਲਿਖਾਂਗੇ ਜਿੱਥੇ ਬਿੰਦੀ ਪਾਉਣ ਤੇ ਨਾ ਪਾਉਣ ਨਾਲ ਅਰਥ ਬਦਲ ਜਾਂਦੇ ਆ। ਸਭ ਤੋਂ ਪਹਿਲਾਂ ਅਸੀਂ ਬਿੰਦੀ ਬਾਰੇ ਗੱਲ ਕਰਾਂਗੇ ਕਿ ਬਿੰਦੀ ਪੰਜਾਬੀ ਦੀਆਂ 6 ਲਗਾਂ ਦੇ ਨਾਲ ਲੱਗਦੀ ਹੈ। ਕਿਹੜੀਆਂ-ਕਿਹੜੀਆਂ ਦੇ ਨਾਲ ਲੱਗਦੀ ਹੈ? ਇੱਕ ਤਾਂ ਕੰਨੇ ਦੇ ਨਾਲ ਲੱਗਦੀ ਹੈ ਬਿੰਦੀ, ਇੱਕ ਬਿਹਾਰੀ ਦੇ ਨਾਲ ਲੱਗਦੀ ਹੈ, ਇੱਕ ਲਾਂ ਦੇ ਨਾਲ ਲੱਗਦੀ ਹੈ, ਇੱਕ ਦੁਲਾਂ ਦੇ ਨਾਲ ਲੱਗਦੀ ਹੈ, ਇੱਕ ਹੋੜੇ ਦੇ ਨਾਲ ਲੱਗਦੀ ਹੈ ਤੇ ਇੱਕ ਕਨੌੜੇ ਦੇ ਨਾਲ ਲੱਗਦੀ ਹੈ। 6 ਲਗਾਂ ਦੇ ਨਾਲ ਬਿੰਦੀ ਤੁਹਾਨੂੰ ਲੱਗੀ ਹੋਈ ਮਿਲੇਗੀ ਪੰਜਾਬੀ ਦੇ ਵਿੱਚ। ਸੋ ਉਸ ਤੋਂ ਬਾਅਦ ਸਾਡੀ ਕੋਸ਼ਿਸ਼ ਰਹੇਗੀ ਕਿ ਅਸੀਂ ਵੱਖ-ਵੱਖ ਸ਼ਬਦ ਕਰੀਏ। ਪਹਿਲਾ ਜਿਹੜਾ ਸ਼ਬਦ ਅਸੀਂ ਕਰ ਰਹੇ ਹਾਂ, ਪੱਪੇ ਨੂੰ ਕੰਨਾ ਪਾ ਤੇ ਪੱਪੇ ਨੂੰ ਕੰਨਾ ਪਾ, ਇਹ ਬਣ ਗਿਆ ਜੀ ਪਾਪਾ। ਪਾਪਾ, ਅੱਜ ਪਾਪਾ ਲੇਟ ਹਨ, ਅੱਜ ਪਾਪਾ ਦੇਰੀ ਨਾਲ ਆਉਣਗੇ, ਅੱਜ ਪਾਪਾ ਦਿੱਲੀ ਗਏ ਹੋਏ ਐ, ਮੇਰੇ ਪਾਪਾ ਕਾਰੋਬਾਰ ਕਰਦੇ ਨੇ। ਤਾਂ ਪਾਪਾ ਸ਼ਬਦ ਹੁੰਦਾ ਹੈ ਫਾਦਰ। ਤੇ ਇਸ ਦੇ ਨਾਲ ਨਾਲ ਜੇਕਰ ਅਸੀਂ ਬਿੰਦੀ ਪਾ ਦਿੰਨੇ ਆ, ਪੱਪੇ ਨੂੰ ਕੰਨਾ ਪਾ ਤੇ ਪੱਪੇ ਨੂੰ ਕੰਨਾ ਪਾ ਉੱਤੇ ਬਿੰਦੀ। ਅਸੀਂ ਅਕਸਰ ਹੀ ਗੁਰਬਾਣੀ ਵਿੱਚ ਪੜ੍ਹਦੇ ਹਾਂ, ਸਾਡਾ ਸਰੀਰ ਪਾਪਾਂ ਨਾਲ ਭਰਿਆ ਹੋਇਆ ਹੈ। ਪਾ ਪਾ, ਪੱਪੇ ਨੂੰ ਕੰਨਾ ਉੱਤੇ ਬਿੰਦੀ, ਜਿਹੜੀ ਆਵਾਜ਼ ਉਹ ਵੱਖਰੀ ਹੋਏਗੀ, ਪਾ ਪਾਪਾ। ਇਹ ਹੈ ਪਾਪਾ, ਪਾ ਪਾ ਪਾਪਾ, ਇਹ ਹੈ ਪਾਪਾ। ਸਾਡਾ ਸਰੀਰ ਪਾਪਾਂ ਨਾਲ ਭਰਿਆ ਹੋਇਆ ਹੈ, ਅਸੀਂ ਸਾਰੀ ਉਮਰ ਪਾਪਾਂ ਨਾਲ ਹੀ ਜ਼ਿੰਦਗੀ ਗੁਜ਼ਾਰ ਦਿੱਤੀ, ਪਾਪਾਂ। ਤਾਂ ਬਹੁਤ ਫਰਕ ਪੈ ਜਾਂਦਾ। ਦੇਖੋ ਬਿੰਦੀ ਪਾਉਣ ਤੇ ਨਾ ਪਾਉਣ ਨਾਲ ਕੀ ਫਰਕ ਪੈ ਗਿਆ। ਅਗਲਾ ਇੱਕ ਸ਼ਬਦ ਅਸੀਂ ਲਿਖਦੇ ਹਾਂ, ਰਾਰੇ ਨੂੰ ਕੰਨਾ ਤੇ ਜੱਜੇ ਨੂੰ ਕੰਨਾ, ਰਾਜਾ। ਰਾਜਾ ਅਸੀਂ ਮਿੰਨੀ ਕਹਾਣੀਆਂ ਵਿੱਚ ਪੜ੍ਹਦੇ ਹਾਂ ਜਾਂ ਕਹਾਣੀਆਂ ਵਿੱਚ ਪੜ੍ਹਿਆ ਕਿ ਜੰਗਲ ਦੇ ਵਿੱਚ ਇੱਕ ਰਾਜਾ ਸੀ। ਰਾਜਾ, ਉਸ ਦੇਸ਼ ਦਾ ਰਾਜਾ ਬਹੁਤ ਮਹਾਨ ਹੈ, ਰਾਜਾ। ਤੇ ਨਾਲੋਂ ਨਾਲ ਅਸੀਂ ਇੱਕ ਸ਼ਬਦ ਹੋਰ ਵੀ ਲਿਖਦੇ ਹਾਂ, ਰਾਰੇ ਨੂੰ ਕੰਨਾ, ਜੱਜੇ ਨੂੰ ਕੰਨਾ ਤੇ ਉੱਤੇ ਬਿੰਦੀ ਜਾਂ, ਰਾ ਜਾਂ, ਰਾਜਾਂ। ਰਾਜਾਂ, ਜਿਹੜਾ ਭਾਰਤ ਹੈ ਉਹ 29 ਰਾਜਾਂ ਨਾਲ ਜੁੜ ਕੇ ਦੇਸ਼ ਬਣਦਾ ਹੈਗਾ। ਰਾਜਾਂ, ਰਾਜਾ ਹੁੰਦਾ ਹੈ ਬਹੁਤ ਸਾਰੀਆਂ ਸਟੇਟ ਤੇ ਰਾਜਾ ਹੁੰਦਾ ਹੈ ਕਿੰਗ। ਇਹਨਾਂ ਦੋ ਸ਼ਬਦਾਂ ਤੋਂ ਅਸੀਂ ਬਹੁਤ ਕੁਝ ਸਿੱਖ ਲਿਆ ਕਿ ਬਿੰਦੀ ਪਾਉਣ ਤੇ ਨਾ ਪਾਉਣ ਨਾਲ ਕੀ ਫਰਕ ਪੈ ਜਾਂਦਾ ਹੈ, ਸ਼ਬਦਾਂ ਦੇ ਅਰਥ ਬਦਲ ਜਾਂਦੇ ਨੇ। ਤੇ ਅਸੀਂ ਇੱਕ ਹੋਰ ਲੜੀ, ਵੱਡੀ ਲੜੀ ਇੱਥੇ ਨਾਲੋਂ ਨਾਲ ਸਾਰੇ ਸ਼ਬਦ ਲਿਖਦੇ ਹਾਂ।
ਬਿੰਦੀ ਪੈਣ ਦੇ ਨਾਲ ਜਾਂ ਨਾ ਪੈਣ ਦੇ ਨਾਲ ਸ਼ਬਦ ਬਿਲਕੁਲ ਇੱਕੋ ਜਿਹੇ ਲੱਗ ਰਹੇ ਤੇ ਉਹਨਾਂ ਦੇ ਅਰਥ ਬਦਲ ਜਾਣ, ਅਜਿਹੇ ਸ਼ਬਦ ਅਸੀਂ ਕਾਫੀ ਲਿਖ ਵੀ ਲਏ ਨੇ ਤਾਂ ਕਿ ਅਸੀਂ ਸਮੇਂ ਦੀ ਬਚਤ ਕਰ ਸਕੀਏ। ਪਹਿਲਾ ਸ਼ਬਦ ਹੈਗਾ ਗਾ ਕਿ ਪੱਪੇ ਨੂੰ ਦਲੈਂਕੜ ਪੂ, ਰਾਰੇ ਨੂੰ ਬਿਹਾਰੀ ਰੀ, ਪੂਰੀ। ਪੂਰੀ ਦਾ ਮਤਲਬ ਇੱਥੇ ਹੈ ਕਿ ਸਾਰੀ, ਉਸਨੇ ਪੂਰੀ ਦੁਨੀਆ ਘੁੰਮ ਲਈ ਹੈ। ਪੂਰੀ ਦਾ ਇੱਥੇ ਮਤਲਬ ਹੈ ਸਾਰੀ। ਪੂਰੀ ਦੁਨੀਆ ਜਾਣਦੀ ਹੈ ਕਿ ਸਚਿਨ ਤੇਂਦੁਲਕਰ ਬਹੁਤ ਮਹਾਨ ਖਿਡਾਰੀ ਹੈ। ਪੂਰੀ, ਪੂਰੀ ਦਾ ਮਤਲਬ ਹੈ ਸਾਰੀ। ਇਸੇ ਨਾਲ ਦਾ ਇੱਕ ਹੋਰ ਸ਼ਬਦ ਹੈ ਕਿ ਪੱਪੇ ਨੂੰ ਦਲੈਂਕੜ ਪੂ, ਰਾਰੇ ਨੂੰ ਬਿਹਾਰੀ ਨਾਲ ਬਿੰਦੀ, ਪੂਰੀ। ਪੂਰੀ, ਪੂਰੀ ਦਾ ਮਤਲਬ ਹੈ ਕਿ ਤੁਸੀਂ ਕੋਈ ਖੱਡਾ ਪੱਟਿਆ ਹੋਇਆ, ਟੋਆ ਪੱਟਿਆ ਹੋਇਆ, ਉਹਦੇ ਵਿੱਚ ਮਿੱਟੀ ਭਰ ਦੇਵੀਂ। ਜਿਹੜਾ ਤੈਨੇ ਅਮਰੂਦ ਦਾ ਬੂਟਾ ਲਾਇਆ ਉਸ ਵਿੱਚ ਮਿੱਟੀ ਪੂਰ ਦੇਵੀਂ। ਪੂਰੀ ਇਹ ਸ਼ਬਦ ਸੀਗਾ, ਬਿਲਕੁਲ ਇੱਕੋ ਜਿਹੇ ਨੇ ਪਰ ਅਰਥ ਬਦਲ ਗਏ ਨੇ। ਅਗਲਾ ਸ਼ਬਦ ਹੈ ਤੱਤੇ ਨੂੰ ਹੋੜਾ ਤੋ, ਰਾਰੇ ਨੂੰ ਬਿਹਾਰੀ ਰੀ। ਤੋਰੀ ਬਾਰੇ ਤਾਂ ਸਾਨੂੰ ਦੱਸਣ ਦੀ ਜ਼ਰੂਰਤ ਨਹੀਂ, ਤੋਰੀ ਇੱਕ ਸਬਜ਼ੀ ਦਾ ਨਾਂ ਹੈ, ਬੱਚਾ ਬੱਚਾ ਜਾਣਦਾ ਹੈ। ਤੋਰੀ ਦੀ ਸਬਜ਼ੀ ਬਹੁਤ ਮਹਿੰਗੀ ਹੋ ਚੁੱਕੀ ਹੈ, ਤੋਰੀ ਦੀ ਸਬਜ਼ੀ ਬਾਜ਼ਾਰ 'ਚੋਂ ਘੱਟ ਮਿਲ ਰਹੀ ਹੈ। ਅੱਜ ਅਸੀਂ ਤੋਰੀ ਦੀ ਸਬਜ਼ੀ ਬਣਾਈ ਹੈ। ਅਜਿਹੇ ਅਸੀਂ ਬਹੁਤ ਸਾਰੇ ਵਾਕ ਬਣਾ ਸਕਦੇ ਹਾਂ। ਤੁਹਾਡੇ ਕੋਲ ਵੀ ਵਾਕਾਂ ਦੀ ਗਿਣਤੀ ਹੈ ਤਾਂ ਤੁਸੀਂ ਵਾਕ ਟਿੱਪਣੀ ਦੇ ਵਿੱਚ ਲਿਖ ਸਕਦੇ ਹੋ। ਅਜਿਹੇ ਤੁਹਾਡੇ ਕੋਲ ਹੋਰ ਸ਼ਬਦ ਨੇ, ਟਿੱਪਣੀ ਦੇ ਵਿੱਚ ਲਿਖ ਸਕਦੇ ਹੋ। ਟਿੱਪਣੀ ਦਾ ਮਤਲਬ ਹੈ ਕਮੈਂਟ, ਕਿਉਂਕਿ ਕਈ ਜਿਹੜੇ ਸਾਡੇ ਸਰੋਤੇ ਆ ਉਹ ਸਮਝਦੇ ਆ ਕਿ ਟਿੱਪਣੀ ਕੀ ਹੈ। ਤਾਂ ਅੱਜ ਕੱਲ੍ਹ ਅੰਗਰੇਜ਼ੀ ਦਾ ਬੋਲਬਾਲੇ ਕਰਕੇ ਪੰਜਾਬੀ ਦੇ ਕਈ ਸ਼ਬਦ ਅਸੀਂ ਭੁੱਲਦੇ ਜਾਂਦੇ ਹਾਂ, ਤਾਂ ਅਸੀਂ ਟਿੱਪਣੀ ਸ਼ਬਦ ਵਰਤਿਆ। ਅਗਲਾ ਸ਼ਬਦ ਹੈ ਬਿਲਕੁਲ ਇਹਦੇ ਨਾਲ ਦਾ, ਤੱਤੇ ਨੂੰ ਹੋੜਾ ਤੋ, ਰਾਰੇ ਨੂੰ ਬਿਹਾਰੀ ਨਾਲ ਬਿੰਦੀ ਰੀ, ਤੋਰੀ। ਤੋਰੀ ਹੁੰਦਾ ਤੋਰਨਾ। ਤੂੰ ਆਪਣੀ ਧੀ ਨੂੰ ਸੁੱਖੀ ਸਾਂਦੀ ਤੋਰੀਂ। ਤੋਰੀਂ ਹੁੰਦਾ ਜਦੋਂ ਆਪਾਂ ਡੋਲੀ ਭੇਜਦੇ ਹਾਂ, ਜਾਂ ਊਂ ਵੀ ਆਪਾਂ ਕਹਿ ਲਈਏ ਕਿ ਤੇਰੀ ਮੰਮੀ ਨੂੰ ਟਾਈਮ ਸਿਰ ਤੋਰੀਂ, ਵੀ ਆਥਣ ਤੋਂ ਪਹਿਲਾਂ ਪਹਿਲਾਂ ਨਾ, ਹਨੇਰੇ ਹੋਣ ਤੋਂ ਪਹਿਲਾਂ ਆਪਾਂ ਕਹਿੰਦੇ ਤੋਰੀਂ, ਭੇਜ ਦੇਵੀਂ, ਅਜਿਹਾ ਸ਼ਬਦ ਹੈਗਾ। ਜਿਹੜਾ ਅਗਲਾ ਸ਼ਬਦ ਹੈ ਉਹ ਹੈ ਕਿ ਡੱਡੇ ਨੂੰ ਹੋੜਾ ਡੋ, ਲੱਲੇ ਬਿਹਾਰੀ ਲੀ, ਡੋਲੀ। ਡੋਲੀ ਵਿੱਚ ਦੁੱਧ ਲਿਆਓ, ਇੱਕ ਭਾਂਡਾ ਗਾ ਡੋਲੀ, ਡੋਲੀ ਵਿੱਚ ਦੁੱਧ ਲਿਆਓ, ਡੋਲੀ ਵਿੱਚ ਪਾਣੀ ਪਾ ਕੇ ਰੱਖ ਲਓ। ਤਾਂ ਅਜਿਹਾ ਹੀ ਇੱਕ ਹੋਰ ਸ਼ਬਦ ਹੈ ਕਿ ਡੱਡੇ ਨੂੰ ਹੋੜਾ ਡੋ, ਲੱਲੇ ਨੂੰ ਬਿਹਾਰੀ ਨਾਲ ਬਿੰਦੀ ਲੀ, ਡੋਲੀਂ। ਆਪਾਂ ਹੁੰਦਾ ਵੀ ਘਬਰਾ ਨਾ ਜਾਈਂ, ਡੋਲੀਂ। ਚਾਹੇ ਤੇਰੇ ਤੇ ਕਿੰਨੀਆਂ ਵੀ ਮੁਸੀਬਤਾਂ ਆ ਜਾਣ ਪਰ ਤੂੰ ਡੋਲੀਂ ਨਾ।
ਗੁਰਬਾਣੀ ਵਿੱਚ ਬਹੁਤ ਵਾਰੀ ਕਿਹਾ ਗਿਆ ਕਿ ਵੀ ਤੁਸੀਂ ਡੋਲਿਓ ਨਾ, ਨਾਮ ਜਪਦੇ ਰਹੋ, ਡੋਲੋ ਨਾ, ਡੋਲੀਂ ਨਾ। ਡੱਡੇ ਨੂੰ ਹੋੜਾ ਡੋ, ਲੱਲੇ ਨੂੰ ਬਿਹਾਰੀ ਨਾਲ ਬਿੰਦੀ, ਡੋਲੀਂ। ਇੱਥੇ ਹੈਗਾ ਘਬਰਾ, ਇਹ ਹੈਗਾ ਭਾਂਡਾ। ਬਹੁਤ ਭਾਂਡੇ ਤੇ ਘਬਰਾ ਦੇ ਵਿੱਚ ਬਹੁਤ ਫਰਕ ਹੈ ਤੇ ਆਪਾਂ ਬਿੰਦੀ ਪਾਉਣੀ ਤੇ ਨਾ ਪਾਉਣੀ ਭੁੱਲ ਜਾਂਦੇ ਆ। ਅਗਲਾ ਸ਼ਬਦ ਹੈਗਾ ਹੈ, ਹਾਹੇ ਨੂੰ ਦੁਲਾਵਾਂ ਹੈ। ਹੈ ਇੱਥੇ ਹੈਗਾ ਕਾਲ ਦਾ ਗਿਆਨ, ਸਮੇਂ ਦਾ ਗਿਆਨ। ਉਹ ਕਈ ਸਾਲਾਂ ਤੋਂ ਖੇਡ ਰਿਹਾ ਹੈ, ਇੱਥੇ ਸਮੇਂ ਦਾ ਪਤਾ ਲੱਗ ਰਿਹਾ ਹੈ, ਹੈ ਸਮੇਂ ਬਾਰੇ। ਨਾਲ ਹੀ ਇੱਕ ਹੋਰ ਸ਼ਬਦ ਹੈ, ਬਿਲਕੁਲ ਇੱਕੋ ਜਿਹਾ ਲੱਗਦਾ, ਹਾਹੇ ਨੂੰ ਦੁਲਾਵਾਂ ਹੈ, ਨਾਲ ਪਰ ਬਿੰਦੀ ਹੈ, ਹੈਂ, ਹੈਂ। ਆਪਾਂ ਕਈ ਵਾਰੀ ਸੁਣਿਆ ਹੋਊਗਾ ਕਿ ਜਦੋਂ ਅਸੀਂ ਹੈਰਾਨੀ ਪ੍ਰਗਟ ਕਰਦੇ ਹਾਂ, ਉਹ ਸ਼ਬਦ ਹੈ ਹੈਂ, ਹੈਂ, ਉਹ ਪਾਸ ਹੋ ਗਿਆ, ਹੈਂ, ਉਹ ਇੰਨੀ ਬਾਹਰ ਚਲਾ ਗਿਆ, ਹੈਂ। ਅਸੀਂ ਉਦੋਂ ਹੈਰਾਨੀ ਪ੍ਰਗਟ ਕਰਦੇ ਹਾਂ, ਹੈਂ। ਹਾਹੇ ਨੂੰ ਦੁਲਾਵਾਂ ਨਾਲ ਬਿੰਦੀ, ਤੇ ਦੋਨਾਂ 'ਚ ਫਰਕ ਦੇਖੋ ਕਿੰਨਾ ਪੈ ਗਿਆ, ਸ਼ਬਦਾਂ ਦੇ ਅਰਥ ਬਦਲ ਚੁੱਕੇ ਨੇ। ਅੱਗੇ ਹੈਗਾ ਪੱਪੇ ਨੂੰ ਦੁਲਾਵਾਂ, ਦੱਦੇ ਕੰਨਾ ਦਾ, ਪੈਦਾ। ਪੈਦਾ ਹੁੰਦਾ ਜਨਮਿਆ। ਉਹ 1948 ਵਿੱਚ ਪੈਦਾ ਹੋਇਆ ਸੀ, ਉਹ 1965 ਵਿੱਚ ਪੈਦਾ ਹੋਇਆ ਸੀ। ਪੈਦਾ ਹੁੰਦਾ, ਅੰਗਰੇਜ਼ੀ 'ਚ ਕਹਿੰਦੇ ਨੇ ਬੋਰਨ, ਪੰਜਾਬੀ 'ਚ ਕਹਿੰਦੇ ਜਨਮਿਆ। ਅਗਲਾ ਹੈਗਾ ਪੱਪੇ ਨੂੰ ਦੁਲਾਵਾਂ ਨਾਲ ਬਿੰਦੀ ਪੈ ਦਾ, ਪੈਂਦਾ। ਪੈਂਦਾ ਹੈਗਾ ਪੈਣਾ, ਮਾਸੀ ਮੈਂ ਤੇਰੇ ਪੈਰੀਂ ਪੈਂਦਾ। ਜਾਂ ਅਸੀਂ ਕਹਿੰਦੇ ਆ ਉਸ ਨੂੰ ਜਦੋਂ ਵੀ ਅਸੀਂ ਸਫਲ ਹੋਣਾ ਤਾਂ ਸਖਤ ਮਿਹਨਤ ਵਿੱਚੋਂ ਦੀ ਲੰਘਣਾ ਪੈਂਦਾ ਹੈ, ਪੈਂਦਾ। ਅਗਲਾ ਜੋ ਸ਼ਬਦ ਹੈ ਕਿ ਗੱਗੇ ਨੂੰ ਹੋੜਾ ਗੋ, ਦੱਦਾ ਮੁਕਤਾ ਦ, ਗੋਦ। ਗੋਦ ਦਾ ਇੱਥੇ ਅਰਥ ਨਿਕਲਦਾ ਹੈ ਗੋਦੀ ਤੋਂ। ਗੋਦੀ ਅਸੀਂ ਕਹਿੰਦੇ ਨਾ, ਉਹ ਗੋਦੀ ਚੜ੍ਹ ਕੇ ਮੇਲਾ ਦੇਖ ਰਿਹਾ ਹੈ, ਜਾਂ ਅਮਨ ਨੂੰ ਮਾਸੀ ਨੇ ਗੋਦ ਚੁੱਕਿਆ ਹੈ। ਗੋਦ ਦਾ ਅਰਥ ਹੈ ਇੱਥੇ ਗੋਦੀ ਤੋਂ ਹੈ। ਅਗਲਾ ਜਿਹੜਾ ਸ਼ਬਦ ਹੈ ਬਿਲਕੁਲ ਇਹਦੇ ਨਾਲ ਦਾ ਹੂਬਹੂ, ਗੱਗੇ ਨੂੰ ਹੋੜਾ ਪਰ ਨਾਲ ਬਿੰਦੀ ਵੀ ਪਾਈ ਹੋਈ ਹੈ, ਇਸ ਕਰਕੇ ਅਰਥ ਬਦਲ ਜਾਣਗੇ। ਗੋਂਦ, ਗੋਂਦ। ਇਹ ਹੈਗਾ ਨਾਵਲਾਂ ਦੀ ਤੇ ਨਾਟਕਾਂ ਦੀ ਵਿਉਂਤਬੰਦੀ ਤੋਂ, ਜਿਹੜੀ ਉਹ ਬੁਣਾਈ ਹੁੰਦੀ ਹੈ ਨਾਟਕਾਂ ਦੀ, ਤਾਂ ਉਸ ਨੂੰ ਅਸੀਂ ਇੱਥੇ ਜਿਹੜਾ ਵਾਕ ਬਣਾ ਸਕਦੇ ਹਾਂ ਉਹ ਹੈਗਾ ਕਿ ਅਜਮੇਰ ਸਿੰਘ ਔਲਖ ਦੇ ਨਾਟਕਾਂ ਦੀ ਜਿਹੜੀ ਗੋਂਦ ਹੈ ਉਹ ਬਾ ਕਮਾਲ ਹੈ। ਤੇ ਇੱਥੇ ਗੋਂਦ ਤੇ ਗੋਦ ਦੇ ਵਿੱਚ ਬਹੁਤ ਫਰਕ ਪੈ ਗਿਆ ਤੇ ਬਾਕੀ ਸ਼ਬਦਾਂ ਦੇ ਵਿੱਚ ਵੀ ਬਹੁਤ ਫਰਕ ਪੈ ਰਿਹਾ ਹੈਗਾ। ਅਗਲੇ ਸ਼ਬਦ ਅਸੀਂ ਹੋਰ ਲਿਖਦੇ ਹਾਂ, ਇਹਨਾਂ ਨੂੰ ਅਸੀਂ ਢਾਵਾਂਗੇ ਤਾਂ ਕਿ ਅਸੀਂ ਹੋਰ ਜਗ੍ਹਾ ਇੱਥੇ ਬਣਾ ਸਕੀਏ। ਅਗਲਾ ਜੋ ਸ਼ਬਦ ਹੈ ਊੜੇ ਨੂੰ ਔਂਕੜ, ਗੱਗਾ ਮੁਕਤਾ ਲੱਲਾ, ਉਗਲ। ਉਗਲ ਹੁੰਦਾ ਕਿ ਆਪਾਂ ਇੱਕ ਗੱਲ ਜਾ ਕੇ ਦੂਜੇ ਨੂੰ ਦੱਸ ਦਈਏ, ਉਗਲ ਜਾਣਾ। ਆਪਾਂ ਜਿਵੇਂ ਕਹਿੰਦੇ ਨੇ ਕਿ ਇਹ ਕਦੇ ਵੀ ਗੱਲ ਆ ਲੁਕੋ ਕੇ ਨਹੀਂ ਰੱਖਦੀ, ਗੁਆਂਢੀਆਂ ਦੇ ਜਾ ਕੇ ਉਗਲ ਦਿੰਦੀ ਹੈ। ਉਗਲ ਜਾਣਾ ਹੁੰਦਾ ਸਾਰੀ ਗੱਲ ਦਾ ਭੇਤ ਦੂਜੇ ਘਰੇ ਦੱਸ ਦੇਣਾ, ਦੂਜੇ ਨੂੰ ਦੱਸ ਦੇਣਾ, ਉਹਨੂੰ ਕਹਿੰਦੇ ਆ ਉਗਲ। ਪਰ ਇੱਥੇ ਅਜਿਹਾ ਹੀ ਇੱਕ ਸ਼ਬਦ ਹੋਰ ਹੈ ਕਿ ਊੜੇ ਨੂੰ ਔਂਕੜ, ਉੱਤੇ ਬਿੰਦੀ, ਗੱਗਾ ਮੁਕਤਾ ਗ ਤੇ ਲੱਲਾ ਮੁਕਤਾ ਲ, ਉਂਗਲ। ਉਂਗਲ ਹੈਗਾ, ਅੰਗਰੇਜ਼ੀ 'ਚ ਕਹਿੰਦੇ ਨੇ ਫਿੰਗਰ। ਉਸ ਦੀ ਛੋਟੀ ਉਂਗਲ ਤੇ ਸੱਟ ਵੱਜ ਚੁੱਕੀ ਹੈ। ਉਂਗਲ, ਉਂਗਲ, ਉਹਦੀ ਕਈ ਉਂਗਲਾਂ ਬਹੁਤ ਵੱਡੀਆਂ ਨੇ। ਉਂਗਲ, ਉਂਗਲ ਹੁੰਦੀ ਹੈ ਫਿੰਗਰ। ਤੇ ਅਗਲਾ ਸ਼ਬਦ ਹੈਗਾ ਦੱਦੇ ਨੂੰ ਕੰਨਾ ਦਾ, ਈੜੀ ਨੂੰ ਬਿਹਾਰੀ ਈ, ਆੜੇ ਨੂੰ ਕੰਨਾ ਆ, ਦਾਈਆ। ਦਾਈਏ ਨੂੰ ਅਸੀਂ ਪੰਜਾਬੀ 'ਚ ਵਰਤ ਲੈਂਦੇ ਇੱਛਾ, ਵੀ ਨੌਜਵਾਨਾ ਤੇਰਾ ਦਾਈਆ ਕੀ ਹੈ, ਅੱਗੇ ਤੂੰ ਭਰਤੀ ਹੋਣਾ ਹੈ, ਕਿੱਥੇ ਜਾਣਾ, ਤੇਰਾ ਦਾਈਆ ਕੀ ਹੈ? ਨੌਜਵਾਨ ਨੂੰ ਪੁੱਛੀਏ ਕਿ ਤੇਰੀ ਇੱਛਾ ਕੀ ਹੈ। ਅਗਲਾ ਸ਼ਬਦ ਹੈਗਾ ਦੱਦੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਤੇ ਬਿੰਦੀ। ਬਿਲਕੁਲ ਅਜਿਹਾ ਹੀ ਸ਼ਬਦ ਲੱਗਦਾ ਪਰ ਅਰਥ ਬਦਲ ਗਏ ਨੇ। ਦਾਈਆਂ, ਦਾ ਈ ਆ, ਦਾਈਆਂ। ਦਾਈਆਂ ਹੁੰਦਾ ਕਿ ਬੱਚੇ ਦੀ ਰਗ ਰਗ ਤੋਂ ਜਾਣੂ, ਬੱਚੇ ਦਾ ਪਾਲਣ ਪੋਸ਼ਣ ਕਰਨ ਵਾਲੀਆਂ। ਆਪਾਂ ਸ਼ਬਦ ਹੀ ਵਰਤ ਲੈਂਦੇ ਆ ਕਿ ਵੀ ਦਾਈਆਂ ਬੱਚੇ ਦੀ ਰਗ ਰਗ ਤੋਂ ਜਾਣੂ ਹੁੰਦੀਆਂ ਨੇ, ਦਾਈਆਂ। ਅੱਗੇ ਅਗਲਾ ਸ਼ਬਦ ਹੈਗਾ ਪੱਪੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਆੜੇ ਨੂੰ ਕੰਨਾ, ਪਾਈਆ। ਪਾਈਆ ਸ਼ਬਦ ਬਾਰੇ ਅਸੀਂ ਬਹੁਤ ਜਾਣੂ ਹੈਗੇ ਆ ਕਿ ਜਿਹੜੀ ਕੋਈ ਚੀਜ਼ ਮਹਿੰਗੀ ਹੁੰਦੀ ਆ, ਅਕਸਰ ਹੀ ਅਸੀਂ ਪਾਈਆ ਲੈਂਦੇ ਆ। ਪਾਈਆ ਹੈਗਾ ਕਿਲੋ ਦਾ ਚੌਥਾ ਹਿੱਸਾ। ਸਾਨੂੰ ਤੂੰ ਜਿਹੜੇ ਟਮਾਟਰ ਹੈ ਉਹ ਪਾਈਆ ਕੁ ਦੇ ਦੇ, ਪਾਈਆ। ਮਹਿੰਗੀ ਚੀਜ਼ ਹਮੇਸ਼ਾ ਪਾਈਆ ਕੁ ਖਰੀਦੀ ਜਾਂਦੀ ਹੈ, ਪਾਈਆ। ਅਗਲਾ ਸ਼ਬਦ ਹੈਗਾ ਪੱਪੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਆੜੇ ਨੂੰ ਕੰਨਾ, ਉੱਤੇ ਬਿੰਦੀ, ਪਾਈਆਂ। ਪਾ ਈ ਆ, ਪਾਈਆਂ, ਯਾਨੀ ਕਿ ਪਾ ਦਿੱਤੀਆਂ। ਮੈਂ ਜਿਹੜੀਆਂ ਕਿਤਾਬਾਂ ਨੇ ਉਹ ਸਹੀ ਕਰਕੇ ਝੋਲੇ 'ਚ ਪਾ ਦਿੱਤੀਆਂ ਨੇ। ਉਸਨੇ ਬਹੁਤ ਸੋਹਣੀਆਂ ਝਾਂਜਰਾਂ ਪਾਈਆਂ ਹੋਈਆਂ ਨੇ, ਪਾ ਲਈਆਂ ਨੇ, ਪਾ ਦਿੱਤੀਆਂ ਨੇ, ਪਾਈਆਂ। ਅਗਲਾ ਸ਼ਬਦ ਹੈ ਕਢਾਈ। ਕਢਾਈ ਅਸੀਂ ਸਭ ਜਾਣੂ ਆ ਕਿ ਕਿਸੇ ਹੁਨਰ ਤੋਂ ਹੈ, ਕਲਾ ਤੋਂ ਹੈ, ਜੋ ਰੇਸ਼ਮ ਦੀ ਕਢਾਈ ਕੀਤੀ ਜਾਂਦੀ ਹੈ। ਉਸ ਦੀ ਫੁਲਕਾਰੀ ਤੇ ਬਹੁਤ ਸੋਹਣੀ ਕਢਾਈ ਕੀਤੀ ਹੋਈ ਹੈ, ਕਢਾਈ। ਅਗਲਾ ਸ਼ਬਦ ਹੈ ਕੱਕਾ ਮੁਕਤਾ, ਢੱਡੇ ਨੂੰ ਕੰਨਾ, ਈੜੀ ਨੂੰ ਬਿਹਾਰੀ, ਬਿਲਕੁਲ ਇਹਦੇ ਨਾਲ ਦਾ ਪਰ ਬਿੰਦੀ ਪਾਈ ਹੋਈ ਹੈ, ਕਢਾਈ। ਕਢਾਈ ਹੁੰਦੀ ਆਪਾਂ ਜੇਕਰ ਕਿਸੇ ਨੂੰ ਆਪਾਂ ਮੁਸੀਬਤ 'ਚ ਹੋਈਏ, ਆਪਣੀ ਗੱਡੀ ਖੁੱਭ ਜੇ, ਆਪਣਾ ਮੋਟਰਸਾਈਕਲ ਖੁੱਭ ਜੇ, ਜਾਂ ਆਪਣੀ ਕੋਈ ਬੱਸ ਹੀ ਖੁੱਭ ਜਾਂਦੀ, ਆਪਾਂ ਕਿਸੇ ਨੂੰ ਬੋਲ ਮਾਰਦੇ ਹਾਂ ਕਿ ਮੇਰੀ ਗੱਡੀ ਕਢਾਈ ਜਾਂ ਮੇਰਾ ਮੋਟਰਸਾਈਕਲ ਕਢਾਈ ਯਾਰ, ਕਢਾਈ। ਕਿਸੇ ਦਲਦਲ 'ਚ ਫਸ ਜਾਈਏ, ਕਿਸੇ ਮੁਸੀਬਤ 'ਚ ਫਸ ਜਾਈਏ, ਉਦੋਂ ਕਹਿੰਦੇ ਕਢਾਈ। ਅਗਲਾ ਸ਼ਬਦ ਹੈਗਾ ਸ਼ਬੀਲਾ। ਸ਼ਬੀਲਾ, ਸ਼ਬੀਲਾ ਅਸੀਂ ਕਹਿੰਦੇ ਹਾਂ ਸੋਹਣੇ ਨੂੰ, ਸੁੰਦਰ ਨੂੰ, ਕਿ ਪੰਜਾਬ ਦੇ ਗੱਭਰੂ ਸੋਹਣੇ ਸ਼ੈਲ ਸ਼ਬੀਲੇ ਨੇ, ਉਹ ਗੱਭਰੂ ਬਹੁਤ ਸ਼ੈਲ ਸ਼ਬੀਲਾ ਹੈਗਾ। ਸ਼ਬੀਲਾ ਹੁੰਦਾ ਸੋਹਣਾ। ਅਗਲਾ ਸ਼ਬਦ ਹੈਗਾ ਬਿਲਕੁਲ ਇਹਦੇ ਹੂਬਹੂ ਛੱਛਾ ਮੁਕਤਾ ਛ, ਬੱਬੇ ਨੂੰ ਬਿਹਾਰੀ ਬੀ, ਲੱਲੇ ਨੂੰ ਕੰਨਾ, ਉੱਤੇ ਬਿੰਦੀ, ਸ਼ਬੀਲਾਂ। ਸ਼ਬੀਲਾਂ ਅਸੀਂ ਜੂਨ ਦੇ ਮਹੀਨੇ 'ਚ ਦੇਖਦੇ ਹਾਂ ਕਿ ਪਾਣੀ ਦੀਆਂ ਸ਼ਬੀਲਾਂ ਲੱਗੀਆਂ ਹੋਈਆਂ ਨੇ। ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਪੂਰੇ ਦੇਸ਼ ਵਿੱਚ, ਵਿਦੇਸ਼ ਦੇ ਵਿੱਚ ਵੀ ਸ਼ਬੀਲਾਂ ਲੱਗੀਆਂ ਹੁੰਦੀਆਂ ਨੇ, ਸ਼ਬੀਲਾਂ। ਅਗਲਾ ਸ਼ਬਦ ਹੈ ਜੀ ਆੜੇ ਨੂੰ ਕੰਨਾ ਆ, ਦੱਦਾ ਮੁਕਤਾ ਦ ਤੇ ਰਾਰਾ ਮੁਕਤਾ ਰ, ਆਦਰ। ਆਦਰ ਇੱਥੋਂ ਜਿਹੜਾ ਸ਼ਬਦ ਅਰਥ ਹੈ ਉਹ ਹੈ ਸਤਿਕਾਰ ਤੋਂ।
ਅਸੀਂ ਹਰ ਵੱਡੇ ਦਾ ਆਦਰ ਕਰਨਾ ਚਾਹੀਦਾ ਹੈ, ਆਦਰ। ਅਸੀਂ ਜਦੋਂ ਘਰ ਆਇਆ ਹੁੰਦਾ ਕੋਈ, ਉਹ ਮਹਿਮਾਨਾਂ ਦਾ ਵੀ ਕੀ ਕਰਦੇ ਹਾਂ? ਆਦਰ। ਅਗਲਾ ਅਜਿਹਾ ਹੀ ਸ਼ਬਦ ਹੈਗਾ, ਆੜੇ ਨੂੰ ਕੰਨਾ ਉੱਤੇ ਬਿੰਦੀ ਆ, ਇੱਥੇ ਸੀਗਾ ਆ, ਇੱਥੇ ਆ, ਆਂਦਰ। ਆਂਦਰ ਸਰੀਰ ਦੇ ਵਿੱਚ ਇੱਕ ਨਾੜੀ ਨੂੰ ਅਸੀਂ ਕਹਿੰਦੇ ਹਾਂ ਆਂਦਰ। ਮੇਰੀਆਂ ਅੱਜ ਆਂਦਰਾਂ ਇਕੱਠੀਆਂ ਹੋਈਆਂ ਮੈਨੇ, ਆਂਦਰਾਂ, ਆਂਦਰ ਸਰੀਰ ਦਾ ਇੱਕ ਅੰਗ ਹੈ। ਅਗਲਾ ਜੋ ਸ਼ਬਦ ਹੈਗਾ ਸੱਸਾ ਮੁਕਤਾ ਸ, ਮੰਮੇ ਨੂੰ ਔਂਕੜ ਉੱਤੇ ਟਿੱਪੀ, ਦੱਦਾ ਮੁਕਤਾ, ਰਾਰੇ ਨੂੰ ਕੰਨਾ, ਸਮੁੰਦਰਾ। ਸਮੁੰਦਰਾ, ਸਮੁੰਦਰਾ ਕਿਸ ਦਾ ਨਾਮ ਹੋ ਸਕਦਾ ਹੈ? ਜਿਵੇਂ ਰਾਣੀ ਸਮੁੰਦਰਾ ਬਹੁਤ ਮਹਾਨ ਸੀ, ਰਾਣੀ ਸਮੁੰਦਰਾ ਬਾਰੇ ਅਸੀਂ ਬਹੁਤ ਜਾਣਦੇ ਹਾਂ। ਤੇ ਅਗਲਾ ਸ਼ਬਦ ਹੈ ਸੱਸਾ ਮੁਕਤਾ, ਬਿਲਕੁਲ ਉਸੇ ਨਾਲ ਦਾ ਹੀ ਹੈ ਸਮੁੰਦਰਾਂ, ਲਾਸਟ ਦੇ ਵਿੱਚ ਰਾਰੇ ਨੂੰ ਕੰਨਾ ਉੱਤੇ ਬਿੰਦੀ ਹੈ, ਸਮੁੰਦਰਾਂ। ਸਮੁੰਦਰਾਂ ਤੋਂ ਅਸੀਂ ਕਹਿੰਦੇ ਅੰਗਰੇਜ਼ੀ 'ਚ ਬੀਚ ਕਹਿੰਦੇ ਨੇ। ਸਮੁੰਦਰਾਂ ਦਾ ਪਾਣੀ ਬਹੁਤ ਖਾਰਾ ਹੁੰਦਾ ਹੈ, ਸਮੁੰਦਰਾਂ ਦਾ ਪਾਣੀ ਲਹਿਰਾਂ ਮਾਰ ਰਿਹਾ ਹੈਗਾ। ਅਜਿਹੇ ਸ਼ਬਦ, ਅਜਿਹੇ ਵਾਕ ਅਸੀਂ ਬਹੁਤ ਬਣਾਉਂਦੇ ਹਾਂ, ਸਮੁੰਦਰਾਂ। ਅਗਲਾ ਸ਼ਬਦ ਹੈਗਾ ਮੰਮੇ ਨੂੰ ਹੋੜਾ, ਤੱਤੇ ਨੂੰ ਬਿਹਾਰੀ, ਆੜੇ ਨੂੰ ਕੰਨਾ, ਮੋਤੀਆ। ਮੋਤੀਆ, ਮੋਤੀਆ ਇੱਕ ਬਿਮਾਰੀ ਦਾ ਨਾਂ, ਜਿਵੇਂ ਆਪਾਂ ਕਹਿੰਦੇ ਉਸ ਨੂੰ ਚਿੱਟਾ ਮੋਤੀਆ ਆਇਆ ਹੋਇਆ, ਉਸਦੇ ਆਪਣੇ ਸ਼ਹਿਰ ਵਿੱਚ ਚਿੱਟੇ ਮੋਤੀਏ ਦੇ ਅੱਖਾਂ ਦੇ ਆਪਰੇਸ਼ਨ ਹੋ ਰਹੇ ਨੇ, ਆਪਣੇ ਜ਼ਿਲ੍ਹੇ ਵਿੱਚ ਚਿੱਟੇ ਮੋਤੀਏ ਦਾ ਇੱਕ ਨਵਾਂ ਹਸਪਤਾਲ ਖੁੱਲ੍ਹਿਆ। ਮੋਤੀਆ ਇੱਕ ਅੱਖਾਂ ਦੀ ਬਿਮਾਰੀ ਦਾ ਨਾਂ ਹੈ। ਇਸ ਦੇ ਨਾਲ ਹੀ ਇੱਕ ਹੋਰ ਸ਼ਬਦ ਲਿਖਿਆ ਹੋਇਆ, ਬਿਲਕੁਲ ਹੂਬਹੂ ਇਹਦੇ ਨਾਲ ਦਾ, ਮੰਮੇ ਨੂੰ ਹੋੜਾ, ਮੋ, ਤੱਤੇ ਨੂੰ ਬਿਹਾਰੀ ਤੀ, ਆੜੇ ਨੂੰ ਕੰਨਾ ਉੱਤੇ ਬਿੰਦੀ। ਬਿੰਦੀ ਦੀ ਅੱਜ ਸਾਰੀ ਗੱਲ ਕਰ ਰਹੇ ਸੀ, ਬਿੰਦੀ ਦੀ ਅਸੀਂ ਲਗਾਤਾਰ ਵੱਖ-ਵੱਖ ਸ਼ਬਦਾਂ ਬਾਰੇ ਦੱਸ ਰਹੇ ਹਾਂ। ਇੱਥੇ ਬਣ ਗਿਆ ਮੋਤੀ ਆ, ਮੋਤੀਆਂ। ਮੋਤੀਆਂ ਹੁੰਦਾ ਹੈ ਕਿ ਵੀ ਸੋਹਣਾ, ਸੁੰਦਰ, ਉਸ ਦੀ ਲਿਖਾਈ ਮੋਤੀਆਂ ਵਰਗੀ ਹੈ, ਮੋਤੀਆਂ ਵਰਗੀ। ਉਸ ਨੂੰ ਜਿਵੇਂ ਕਹਿੰਦੇ ਚਿਣ ਚਿਣ ਕੇ ਲਿਖਦੇ ਕੋਈ, ਉਹਨੂੰ ਕਹਿੰਦੇ ਮੋਤੀਆਂ ਵਰਗੀ ਹੈ, ਠੀਕ ਹੈ। ਜਾਂ ਬਈ ਤੈਨੇ ਤਾਂ ਜਿਵੇਂ ਆਪਾਂ ਕੋਈ ਚੀਜ਼ ਬਹੁਤ ਸੋਹਣੀ ਸਜਾ ਦੇਣਾ, ਆਪਾਂ ਉਹਨੂੰ ਕਹਿੰਦੇ ਮੋਤੀਆਂ ਵਾਂਗੂ ਸਜਾ ਰੱਖਿਆ ਤੈਨੇ, ਉਹਨੂੰ ਕਹਿੰਦੇ ਸੋਹਣਾ, ਜਦੋਂ ਆਪਾਂ ਮੋਤੀਆਂ ਨੂੰ ਵਰਤੀਏ। ਅਗਲਾ ਸ਼ਬਦ ਹੈਗਾ ਤਰੀਕਾ। ਤਰੀਕਾ, ਤਰੀਕਾ ਹੁੰਦਾ ਵੱਲ, ਵੀ ਉਸ ਨੂੰ ਤਾਂ ਕੰਮ ਕਰਨ ਦਾ ਬਹੁਤ ਵਧੀਆ ਤਰੀਕਾ ਗਾ, ਇਹ ਤਰੀਕਾ ਸਿਰਫ ਮੈਂ ਹੀ ਜਾਣਦਾ ਗਾ। ਤਰੀਕਾ, ਤਰੀਕਾ ਹੁੰਦਾ ਵੱਲ, ਕੋਈ ਢੰਗ, ਚੱਜ, ਅਚਾਰ, ਬਹੁਤ ਸ਼ਬਦ ਨੇ ਅਜਿਹੇ, ਤਰੀਕਾ। ਅਗਲਾ ਅਜਿਹੇ ਨਾਲ ਦਾ ਸ਼ਬਦ ਤਰੀਕਾਂ। ਤਰੀਕਾਂ, ਤਰੀਕਾਂ ਨੂੰ ਅਸੀਂ ਅੰਗਰੇਜ਼ੀ 'ਚ ਤਾਂ ਕਹਿੰਦੇ ਡੇਟ, ਤੇ ਅਸੀਂ ਕਹਿ ਲਈਏ ਤਰੀਕਾਂ ਨੂੰ ਸ਼ਬਦ ਜੇਕਰ ਵਰਤਣਾ ਹੋਵੇ, ਪਿਛਲੇ ਮਹੀਨੇ ਦੀਆਂ ਤਰੀਕਾਂ ਵਿੱਚ ਮੇਰੇ ਕਈ ਕੈਂਪ ਹਨ, ਮੈਂ ਤੈਨੂੰ ਕਈ ਤਰੀਕਾਂ ਤੋਂ ਫੋਨ ਕਰ ਰਿਹਾ, ਤੂੰ ਮੇਰਾ ਫੋਨ ਕਿਉਂ ਨਹੀਂ ਚੁੱਕ ਰਿਹਾ? ਤਰੀਕਾਂ, ਪਿਛਲੀਆਂ ਤਰੀਕਾਂ ਦੇ ਵਿੱਚ ਪੈਲਸ ਬੁੱਕ ਹੋ ਚੁੱਕੇ ਨੇ। ਤਰੀਕਾਂ, ਤਰੀਕਾ ਹੁੰਦਾ ਮਿਤੀ, ਤਰੀਕ, ਅਜਿਹਾ ਸ਼ਬਦ। ਇੱਕ ਹੋਰ ਸ਼ਬਦ ਅਸੀਂ ਲਿਖਿਆ ਹੈ, ਮੰਮੇ ਦੇ ਉੱਤੇ ਟਿੱਪੀ ਮ, ਦੱਦਾ ਮੁਕਤਾ, ਰਾਰੇ ਨੂੰ ਕੰਨਾ, ਮੰਦਰਾ। ਮੰਦਰਾ, ਮੰਦਰਾ ਕਿਸ ਦਾ ਨਾਮ ਹੁੰਦਾ ਹੈ? ਇੱਕ ਅਸੀਂ ਪਿੱਛੇ ਜੇ ਸਾਡੇ ਸ਼ਾਇਦ IPS officer ਸਨ ਦਿੱਲੀ ਦੇ ਵਿੱਚ, ਮੰਦਰਾ ਬੇਦੀ, ਤਾਂ ਅਜਿਹਾ ਕਿਸ ਦਾ ਨਾਮ ਵੀ ਹੋ ਸਕਦਾ ਮੰਦਰਾ। ਤੇ ਉਸ ਦੇ ਨਾਲ ਹੀ ਇਸ ਦੇ ਨਾਲ ਦਾ ਸ਼ਬਦ ਹੈ ਕਿ ਰਾਰੇ ਨੂੰ ਕੰਨਾ ਉੱਤੇ ਬਿੰਦੀ ਰਾਂ, ਮੰਦਰਾਂ। ਮੰਦਰਾਂ ਦੇ ਇਹਦੇ ਵਿੱਚ ਆ ਗਿਆ ਕਿ ਅਸੀਂ ਮੰਦਰ ਦਾ ਬਹੁ ਵਚਨ। ਜਨਮ ਅਸ਼ਟਮੀ ਤੇ ਮੰਦਰਾਂ ਦੇ ਉੱਤੇ ਲੜੀਆਂ ਪਾ ਰੱਖੀਆਂ ਹਨ। ਮੰਦਰਾਂ ਦੇ ਵਿੱਚ ਅੱਜ ਪੂਰੀ ਰੌਣਕ ਹੈ। ਮੰਦਰਾਂ ਦੇ ਵਿੱਚ ਅੱਜ ਕਥਾ ਹੋ ਰਹੀ ਹੈ। ਕ੍ਰਿਸ਼ਨ ਜਨਮ ਅਸ਼ਟਮੀ ਤੇ ਮੰਦਰਾਂ ਦੇ ਵਿੱਚ ਬਹੁਤ ਭੀੜ ਹੁੰਦੀ ਹੈ, ਮੰਦਰਾਂ। ਅਗਲਾ ਜੋ ਅਸੀਂ ਸ਼ਬਦ ਲਿਖਿਆ ਉਹ ਹੈ ਫੱਫੇ ਨੂੰ ਸਿਹਾਰੀ ਬਿੰਦੀ ਕੱਕਾ ਮੁਕਤਾ ਰਾਰੇ ਨੂੰ ਕੰਨਾ ਫਿਕਰਾ। ਫਿਕਰਾ ਹੈਗਾ ਬਾਕ। ਉਸ ਨੌਜਵਾਨ ਨੇ ਬਹੁਤ ਵਧੀਆ ਫਿਕਰਾ ਬੋਲਿਆ। ਉਸ ਨੌਜਵਾਨ ਦਾ ਜਿਹੜਾ ਬੋਲਿਆਗਾ ਫਿਕਰਾ ਸਾਰਿਆਂ ਨੂੰ ਪ੍ਰਭਾਵਿਤ ਕਰ ਗਿਆ। ਫਿਕਰਾ ਦਾ ਇੱਥੇ ਅਰਥ ਬਣਦਾ ਹੈ ਬਾਕ। ਅਗਲਾ ਜਿਹੜਾ ਸ਼ਬਦ ਹੈ ਇਹ ਹੈ ਫਿਕਰਾਂ। ਫਿਕਰਾਂ, ਫਿਕਰਾਂ ਤੋਂ ਮਤਲਬ ਅਸੀਂ ਜੇ ਫਿਕਰ ਕਰਦੇ ਹੁੰਦੇ, ਚਿੰਤਾ। ਬੇਰੁਜ਼ਗਾਰ ਪੁੱਤ ਹੋਣ ਕਰਕੇ ਉਸ ਦਾ ਪਿਓ ਫਿਕਰਾਂ ਦੇ ਵਿੱਚ ਡੁੱਬਿਆ ਹੋਇਆ ਹੈ। ਉਹਨਾਂ ਨੇ ਲੱਖਾਂ ਰੁਪਈਆ ਕਰਜ਼ਾ ਦੇਣਾਗਾ, ਵਿਆਜ ਦੇਣਾਗਾ ਲੋਕਾਂ ਦਾ, ਤਾਂ ਇਸ ਕਰਕੇ ਉਹ ਫਿਕਰਾਂ ਦੇ ਵਿੱਚ ਡੁੱਬਿਆ ਹੋਇਆ ਪੂਰਾ ਪਰਿਵਾਰ। ਫਿਕਰਾਂ ਦੇ ਵਿੱਚ ਹੁੰਦਾ ਚਿੰਤਾਜਨਕ। ਅਗਲਾ ਸ਼ਬਦ ਹੈਗਾ ਪਿੰਜਰਾ। ਪਿੰਜਰੇ ਨੂੰ ਅਸੀਂ ਕਹਾਂਗੇ ਕੈਦਖਾਨਾ। ਚੂਹੇ ਨੂੰ ਫੜਨ ਲਈ ਅਸੀਂ ਅੱਜ ਘਰੇ ਪਿੰਜਰਾ ਲਿਆਂਦਾ, ਪਿੰਜਰਾ। ਤੇ ਜਿਹੜਾ ਅਗਲਾ ਸ਼ਬਦ ਹੈ ਪਿੰਜਰਾ। ਪਿੰਜਰਾ, ਪਿੰਜਰਾ ਹੁੰਦਾ ਜਿਵੇਂ ਬਾਡੀ ਦਾ ਜਿਹੜਾ ਪਾਰਟਸ ਹੁੰਦੇ ਸਾਰੇ, ਅਸੀਂ ਸਾਇੰਸ ਲੈਬ ਦੇ ਵਿੱਚ ਦੇਖਦੇ ਹਾਂ, ਸਕੂਲਾਂ ਦੇ ਵਿੱਚ ਪਿੰਜਰ ਲੱਗੇ ਹੁੰਦੇ ਆ। ਸਾਡੀ ਸਾਇੰਸ ਲੈਬ ਦੇ ਵਿੱਚ ਕਈ ਪਿੰਜਰਾਂ ਨਾਲ ਭਰੀ ਹੋਈ ਹੈ, ਪਿੰਜਰਾ। ਇੱਧਰ ਜੋ ਅਸੀਂ ਪਹਿਲਾ ਸ਼ਬਦ ਲਿਖਿਆ ਹੈ ਕਿ ਪਹਿਲਾ, ਪੱਪਾ ਮੁਕਤਾ ਹਾਹੇ ਨੂੰ ਸਿਹਾਰੀ ਹੀ ਲੱਲੇ ਕੰਨਾ ਲਾ, ਪਹਿਲਾ। ਪਹਿਲਾ ਹੁੰਦਾ ਹੈ ਜਿਹੜਾ ਪਹਿਲੀ ਵਾਰ ਕੀਤਾ ਗਿਆ ਹੋਵੇ। ਅਭਿਸ਼ੇਕ ਨੇ ਜਿਹੜਾ ਪਹਿਲਾ ਸੈਂਕੜਾ ਲਗਾਇਆ ਬਹੁਤ ਤੇਜ਼ੀ ਨਾਲ ਲਗਾਇਆ, ਪਹਿਲਾ। ਇਹ ਉਸ ਦਾ ਪਹਿਲਾ ਕਾਰੋਬਾਰ ਹੈ। ਪਹਿਲਾ ਹੁੰਦਾ ਹੈ ਜਿਹੜਾ ਪਹਿਲੀ ਵਾਰ ਕੀਤਾ ਜਾ ਰਿਹਾ ਹੋਵੇ। ਅਗਲਾ ਸ਼ਬਦ ਹੈ ਪਹਿਲਾਂ। ਪਹਿਲਾਂ ਹੁੰਦਾ ਹੈ ਸ਼ੁਰੂਆਤੀ ਸਮੇਂ, ਪਹਿਲਾਂ। ਮੈਂ ਇਹ ਕੰਮ ਕਾਫੀ ਪਹਿਲਾਂ ਕਰ ਚੁੱਕਿਆ, ਪਹਿਲਾਂ। ਅੱਜ ਤੋਂ ਕਾਫੀ ਸਾਲ ਪਹਿਲਾਂ ਜਿਹੜੀ ਹੈ ਰੁਜ਼ਗਾਰ ਬਹੁਤ ਜ਼ਿਆਦਾ ਮਿਲਦੇ ਸੀ। ਅੱਜ ਤੋਂ ਕਈ ਸਾਲ ਪਹਿਲਾਂ ਜਿਹੜੀ ਹੈ ਜ਼ਮੀਨ ਉਹ ਸਸਤੀ ਹੁੰਦੀ ਸੀ, ਪਹਿਲਾਂ ਸਮਾਨ ਸਸਤਾ ਹੁੰਦਾ ਸੀ, ਪਹਿਲਾਂ। ਸੋ ਅਗਲਾ ਸ਼ਬਦ ਹੈ ਕੱਕੇ ਨੂੰ ਸਿਹਾਰੀ ਕੀ ਰਾਰਾ ਮੁਕਤਾ ਨੰਨੇ ਨੂੰ ਕੰਨਾ ਕਿਰਨਾ। ਕਿਰਨਾ, ਕਿਰਨਾ ਹੈਗਾ ਭੁਰਨਾ ਹੁੰਦਾ। ਅਸੀਂ ਇਹਨੂੰ ਕਹਿੰਦੇ ਚੀਜ਼ ਕੋਈ ਭੁਰ ਰਹੀ ਹੈ, ਛੱਤ ਦੇ ਵਿੱਚੋਂ ਮਿੱਟੀ ਕਿਰ ਰਹੀ ਹੈ। ਕਿਰਨਾ ਹੁੰਦਾ ਭੁਰਨਾ, ਜਦੋਂ ਭੁਰ ਰਹੀ ਹੋਵੇ। ਅਗਲਾ ਸ਼ਬਦ ਇਸੇ ਨਾਲ ਦਾ ਹੈ ਕਿਰਨਾਂ। ਕਿਰਨਾਂ ਹੈਗਾ ਸੂਰਜ ਦੀਆਂ ਕਿਰਨਾਂ। ਅੱਜ ਕੱਲ੍ਹ ਠੰਡ ਲੰਘ ਚੁੱਕੀ ਹੈ, ਜਿਸ ਤਰ੍ਹਾਂ ਸਾਨੂੰ ਸਾਰਿਆਂ ਨੂੰ ਪਤਾ ਕਿ ਸੂਰਜ ਦੀਆਂ ਕਿਰਨਾਂ ਸਵੇਰੇ ਸਵੇਰੇ ਹੀ ਛੱਤ ਤੇ ਆ ਪੈਂਦੀਆਂ ਨੇ ਕਿਰਨਾਂ। ਸੂਰਜ ਦੀਆਂ ਤਿੱਖੀਆਂ ਕਿਰਨਾਂ ਅੱਜ ਕੱਲ੍ਹ ਗਰਮੀ ਪੈਦਾ ਕਰ ਰਹੀਆਂ ਨੇ, ਕਿਰਨਾਂ।
ਸੋ ਇਹ ਸੀ ਅੱਜ ਲਗਾਖਰ ਬਿੰਦੀ ਦੀ ਜਮਾਤ। ਇਸ ਦੇ ਨਾਲ ਨਾਲ ਅਸੀਂ ਟਿੱਪੀ ਤੇ ਅੱਧਕ ਦੀ ਜਮਾਤ ਵੀ ਬਹੁਤ ਜਲਦ ਲੈ ਕੇ ਆਵਾਂਗੇ, ਪਰ ਅੱਜ ਦੀ ਜਮਾਤ ਦੇ ਵਿੱਚ ਤੁਸੀਂ ਬਹੁਤ ਕੁਝ ਨਵਾਂ ਸਿੱਖਿਆ ਹੋਵੇਗਾ ਕਿ ਬਿੰਦੀ ਪਾਉਣ ਤੇ ਨਾ ਪਾਉਣ ਦੇ ਨਾਲ ਸ਼ਬਦਾਂ ਦੇ ਅਰਥ ਬਦਲ ਜਾਂਦੇ ਨੇ। ਨਵੀਂ ਜਮਾਤ ਦੇ ਨਾਲ ਅਸੀਂ ਬਹੁਤ ਜਲਦ ਮਿਲਾਂਗੇ। ਜੇਕਰ ਤੁਹਾਨੂੰ ਸਾਡੇ ਇਹ ਕਾਰਜ, ਸਾਡੀ ਇਹ ਜਮਾਤ ਚੰਗੀ ਲੱਗੀ ਹੋਵੇ ਤਾਂ ਇਸ ਜਮਾਤ ਨੂੰ ਹਰ ਘਰ ਵਿੱਚ ਪਹੁੰਚਾਉਣਾ ਤੁਹਾਡੀ ਜ਼ਿੰਮੇਵਾਰੀ ਹੈ। ਜਲਦ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਧੰਨਵਾਦ ਬਹੁਤ ਬਹੁਤ, ਸਤਿ ਸ੍ਰੀ ਅਕਾਲ।